ਜੇਕਰ ਤੁਹਾਡੇ ਪੈਸੇ ਸਰਕਾਰੀ ਬੈਂਕ ਵਿੱਚ ਹੀ ਸੁਰੱਖਿਅਤ ਨਹੀਂ ਤਾਂ ਫਿਰ ਤੁਹਾਡਾ ਰੱਬ ਹੀ ਰਾਖਾ ਹੋਵੇਗਾ। ਜੀ ਹਾਂ, ਮਾਮਲਾ ਸਬ ਤਲਵੰਡੀ ਸਾਬੋ ਦੇ ਪਿੰਡ ਸ਼ੇਖਪੁਰਾ ਵਿਖੇ ਦੇਖਣ ਨੂੰ ਮਿਲਿਆ ਹੈ, ਜਿੱਥੇ ਪਿੰਡ ਸ਼ੇਖਪੁਰਾ ਵਿਖੇ ਸਟੇਟ ਬੈਂਕ ਆਫ India the branch ਵਿੱਚੋਂ ਕਰੀਬ 2 ਦਰਜਨ ਕਿਸਾਨਾਂ ਦੇ ਲੱਖਾਂ ਰੁਪਏ ਤੇ ਵੱਡੀ ਮਾਤਰਾ ਵਿੱਚ ਸੋਨਾ ਗਬਨ ਤੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੇ ਖਾਤਿਆਂ ਵਿੱਚ ਲੱਖਾਂ ਰੁਪਏ ਜਮ੍ਹਾਂ ਕਰਾਏ ਸਨ, ਪਰ ਜਦੋਂ ਉਹ ਬੈਂਕ ਵਿੱਚ ਪੈਸੇ ਕਢਵਾਉਣ ਆਏ ਤਾਂ ਬੈਂਕ ਵੱਲੋਂ ਉਹਨਾਂ ਦੇ ਖਾਤੇ ਵਿੱਚ ਕੁਝ ਵੀ ਨਾ ਹੋਣ ਦਾ ਖੁਲਾਸਾ ਕੀਤਾ ਗਿਆ, ਜਿਸ ਤੋਂ ਬਾਅਦ ਕਿਸਾਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇੱਕ ਨਹੀਂ ਸਗੋਂ ਕਰੀਬ ਡੇਢ ਦਰਜਨ ਕਿਸਾਨਾਂ ਨਾਲ ਇਸ ਠੱਗੀ ਦਾ ਸ਼ਿਕਾਰ ਹੋਏ ਕਿਸਾਨਾਂ ਨੇ ਆਪਣੀ ਫਰਿਆਦ ਲਗਾਈ ਹੈ। ਇਸ ਦੇ ਨਾਲ ਹੀ ਇਸ ਮਾਮਲੇ ਵਿੱਚ ਬੈਂਕ ਦੇ ਕੈਸ਼ੀਅਰ ਖਿਲਾਫ ਮਾਮਲਾ ਦਰਜ ਕਰ ਲਿਆ ਹੈ, ਪਰ ਕਿਸਾਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਉੱਚ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ।
ਤੇ ਸੀਗਾ 2:35 ਦੀ ਮੇਰੀ ਲਿਫਟ ਸੀ, 2:35 ਦੀ ਮੇਰੇ ਭਰਾ ਦੀ ਲਿਫਟ ਸੀ। ਸਾਰੇ ਅਸੀਂ ਬੱਚੇ ਨੂੰ ਬਾਹਰ ਤੋਰਨਾ ਸੀ, ਜਦੋਂ ਅਸੀਂ ਬਿੜਕ ਲੈਤੀ ਤੇ ਪੈਸੇ ਲੈਣ ਆਏ ਤੇ ਇਹ ਕਹਿੰਦੇ ਵੀ ਤੁਹਾਡੇ ਖਾਤੇ 'ਚ ਪੈਸਾ ਹੈ ਨਹੀਂ।
ਫਿਰ ਤੁਸੀਂ ਕਿਵੇਂ ਪਤਾ ਕੀਤਾ ਵੀ ਕੀ ਹੋਇਆ, ਕੀ ਗੱਲਬਾਤ ਕੀਤੀ ਸਾਰੀ ਬੈਂਕ?
ਨਹੀਂ, ਅਸੀਂ ਪਤਾ ਕਰਾਈ, ਸਾਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਸਹਿਮਤੀ ਹੈ ਸਾਡੀ, ਅਸੀਂ ਤੁਹਾਨੂੰ ਪੈਸੇ ਦਵਾ ਦਿਆਂਗੇ। ਸਾਨੂੰ ਤਾਂ ਇਹ ਗੱਲ ਕਹਿ ਕੇ ਮੋੜ ਦਿੰਦੇ ਸੀ। ਅੱਜ ਤੱਕ ਸਾਨੂੰ ਕੋਈ ਪੈਸਾ ਇਹਨਾਂ ਨੇ ਦਿੱਤਾ ਨਹੀਂ। ਸਾਨੂੰ ਇਹ ਨਹੀਂ ਪਤਾ ਵੀ ਕਿਹਨੇ ਕੱਢਿਆ, ਕਿਹਨੇ ਨਹੀਂ ਕੱਢੇ।
ਤੇ ਜਦੋਂ ਪੈਸੇ ਨਿਕਲਦੇ ਕੋਈ ਮੈਸੇਜ ਮੂਸੇਜ ਆਉਂਦਾ?
ਨਹੀਂ, ਸਾਡੇ ਕੋਲ ਕੁਝ ਨਹੀਂ ਗਿਆ ਜੀ, ਅਨਪੜ੍ਹ ਬੰਦੇ ਅਸੀਂ ਦੋਨੇ ਜੀ। ਸਾਡੇ ਕੋਲ ਕੁਝ ਨਹੀਂ ਆਉਂਦਾ।
ਤੇ ਤੁਸੀਂ ਕਾਪੀ ਲੈ ਕੇ ਆਉਂਦੇ ਪੂਰੀ ਕਰਨ ਵਾਸਤੇ ਜਾਂ ਹੋਰ ਕੋਈ ਕਰਦੇ?
ਨਹੀਂ ਜੀ, ਸਾਨੂੰ ਕੁਝ ਨਹੀਂ, ਇਹਨਾਂ ਨੇ ਮਸ਼ੀਨਾਂ ਮਸ਼ੂਨਾਂ ਰੋਕ ਰੱਖੀਆਂ, ਸਾਨੂੰ ਕੁਝ ਨਹੀਂ ਦੱਸਿਆ ਜੀ। ਹਾਂਜੀ।
ਹੁਣ ਕਿੰਨਾ ਨੁਕਸਾਨ ਤੁਹਾਡਾ ਹੋ ਗਿਆ ਹੈਗਾ?
ਸਾਡਾ ਜੀ ਸਾਢੇ ਮੰਨ ਕੇ ਚੱਲ 13 ਲੱਖ 15,000 ਰੁਪਈਆ ਹੋਊਗਾ। ਹਾਂਜੀ।
ਤੁਹਾਡਾ ਸੋਨਾ ਗੁੰਮ ਹੋ ਗਿਆ। ਸਾਨੂੰ ਕੋਈ ਬਾਹਰੋਂ ਬੰਦੇ ਨੇ ਦੱਸਿਆ ਸੀ, ਅਸੀਂ ਇਹਨਾਂ ਕੋਲੇ ਆਏ। ਤਕਰੀਬਨ ਪਿਛਲੇ ਡੇਢ ਦੋ ਮਹੀਨੇ ਤੋਂ ਅਸੀਂ ਚੱਕਰ ਲਗਾ ਰਹੇ ਸੀਗੇ। ਸਾਨੂੰ ਇਹਨਾਂ ਨੇ ਕਹਿੰਦੇ ਵੀ ਤੁਹਾਡਾ ਸੋਨਾ ਤਾਂ ਐਂ ਹੋ ਗਿਆ, ਫਰਾਡ ਹੋ ਗਿਆ, ਵੀ ਇਸ ਕਰਕੇ ਤੁਸੀਂ ਆਪਦੇ ਪੈਸੇ ਆਪਦੇ ਜਮ੍ਹਾਂ ਕਰਾ ਜਾਓ ਤੇ ਜਿਹੜੇ ਬੈਂਕ ਦੇ ਬਣਦੇ ਹੈਗੇ। ਅਸੀਂ ਆਖਿਆ ਵੀ ਅਸੀਂ ਐਂ ਕਿਵੇਂ ਕਰਾ ਦਈਏ? ਫਿਰ ਕਹਿੰਦੇ ਵੀ ਤੁਸੀਂ ਸੋਨੇ ਦੇ ਪੈਸੇ ਲੈ ਜਾਓਗੇ। ਅਸੀਂ ਆਖਿਆ ਵੀ ਸਾਡਾ ਤਾਂ ਸੋਨਾ ਦੇ ਦਿਓ 17 ਤੋਲੇ, ਸਾਡਾ ਉਹਦੇ 3-4 ਲੱਖ ਰੁਪਏ ਨੁਕਸਾਨ ਹੋ ਰਿਹਾ ਜਿਹੜੇ ਮੁਤਾਬਕ ਇਹ ਪੈਸੇ ਦਿੰਦੇ ਆ। ਅਸੀਂ ਆਖਿਆ ਵੀ ਸਾਨੂੰ ਸੋਨਾ ਦੇ ਦਿਓ। ਵੀ ਬਾਕੀ ਐਂ ਜੀ, ਜੋ ਸਟਾਫ ਸੀਗਾ ਇਹ ਪਹਿਲਾਂ ਵੀ ਇਹ ਲੋਕਾਂ ਦੇ ਬਹੁਤ ਵੱਡੇ ਸਿੱਕਾ ਬਲੇ ਹੋਏ, ਉਧਰ ਉਧਰ ਹੀ ਖਾਤੇ 'ਚੋਂ ਪੈਸੇ ਨਿਕਲੇ ਨੇ, ਪੈਸੇ ਕੱਢ ਕੇ ਉਹ ਬੰਦਾ ਫਰਾਡ, ਫਿਰ ਲੋਕਾਂ ਨੂੰ ਪੈਸੇ ਮੋੜੇ ਨੇ, ਉਸ ਤੋਂ ਬਾਅਦ ਫਿਰ ਇਹਨੂੰ ਚਾਬੀਆਂ ਦੇ ਦਿੱਤੀਆਂ ਕੈਸ਼ੀਅਰ ਨੂੰ। ਫਿਰ ਦੇਖੋ ਇਹਦੇ ਵਿੱਚ ਕੀ ਸਟਾਫ ਕਿਵੇਂ ਮਿਲੀ।
500 ਰੁਪਈਆ ਸਾਰਾ। ਮੈਂ ਪੁੱਛਿਆ ਵੀ ਫਿਰ ਮੇਰੇ ਕਿੱਧਰ ਗਏ? ਮੈਨੇਜਰ ਆਂਹਦਾ ਜੇ ਬਹੁ ਐਂ ਜੇ ਕਰਨ ਲੱਗ ਗਿਆ। ਮੈਂ ਕਿਹਾ ਮੇਰੀ ਤਸੱਲੀ ਕਰਾਓ ਜੀ, ਕਿੱਧਰ ਗਏ ਮੇਰੇ ਪੈਸੇ, ਮੇਰੇ ਪੈਸੇ ਦਿਓ। ਮੈਨੇਜਰ ਨੇ ਫਿਰ ਬਾਕੀ ਮੁੰਡੇ ਜੇ ਸੱਦ ਲਏ, ਦੇਖੋ ਵੀ ਐਂ ਕਰੋ, ਵਾਹ ਕਰੋ।
ਹੋਊ ਤਾਂ ਗੱਲਬਾਤ ਸਾਰੀ ਇੱਕੋ ਹੀ, ਵਿੱਚ ਹੀ ਮੈਨੇਜਰ ਹੋਣਾ, ਮੈਨੇਜਰ ਕਿਹੜਾ ਬਾਹਰ ਹੋਣਾ। ਫਿਰ ਇਹ ਘਪਲੇ ਜਦੋਂ ਐਡੇ ਐਡੇ ਕਰਦੇ ਨੇ, ਬੈਂਕ ਤਾਂ ਖਾਲੀ ਹੋ ਗਈ, ਮੈਨੇਜਰ ਨੂੰ ਕੀ ਪਤਾ ਨਹੀਂ ਹੋਣਾ, ਪਤਾ ਹੈ ਸਾਰਾ ਵਿੱਚ।
ਤੁਹਾਨੂੰ ਲੱਗਦਾ ਕਿ ਹੋਰ ਕਿਤੇ ਕਾਰਵਾਈ ਮੰਗ ਕਰਦੇ ਸੀ? ਹੋਰ ਕਿਤੇ ਕਹਿੰਦੇ ਉਹ 'ਤੇ ਪਰਚਾ ਦਰਜ ਹੋ ਗਿਆ, ਕੈਸ਼ੀਅਰ ਤੇ ਪਰਚਾ ਦਰਜ ਹੋ ਗਿਆ।
ਕੱਲਾ ਕੈਸ਼ੀਅਰ ਪੈਸੇ ਕਿਵੇਂ ਲੈ ਜਾਊਗਾ ਜੀ?
ਕੁਝ ਦੇ ਲਿਮਟਾਂ ਦੇ ਪੈਸੇ ਸੀਗੇ, ਸੇਵਿੰਗ ਖਾਤੇ ਵੀ ਸੀ, ਖੁੱਲੇ ਖਾਤੇ ਵੀ ਸੀਗੇ ਤੇ ਫਸਲ ਦੇ ਪੈਸੇ ਆਏ ਸੀ। ਦੇਖੋ, ਗਾਹਕ ਕੋਈ ਵੀ ਹੈ, ਕਿਸਾਨ ਹੈ, ਆਪਾਂ ਸਭ ਤੋਂ ਵਧੀਆ ਅਦਾਰਾ ਬੈਂਕ ਨੂੰ ਮੰਨਦੇ ਹਾਂ ਵੀ ਆਪਾਂ ਸੇਫ ਬੈਂਕ ਦੇ ਵਿੱਚ ਹਾਂ, ਆਪਾਂ ਗੋਲਡ ਵੀ ਰੱਖਦੇ ਹਾਂ, ਪੈਸੇ ਵੀ ਰੱਖਦੇ ਹਾਂ, ਵੀ ਬੈਂਕ 'ਚ ਰੱਖ ਕੇ ਆਪਾਂ ਟੈਨਸ਼ਨ ਫਰੀ ਹੈ। ਸਾਡੇ ਨਾਲ ਹੀ ਕਿਸਾਨ ਖੜੇ ਆ ਗੁਰਤੇਜ ਸਿੰਘ, ਇਹਨਾਂ ਦਾ ਮੌੜ ਆੜ੍ਹਤੀਏ 'ਚ ਸੀਗਾ 20 ਲੱਖ ਰੁਪਈਆ, ਇਹਨਾਂ ਦਾ ਆੜ੍ਹਤੀਆ ਲੈ ਗਿਆ। ਜੇ ਉਧਰੋਂ ਆਪਾਂ ਕਹਿੰਦੇ ਵੀ ਉਦੋਂ ਬੈਂਕ 'ਚ ਠੀਕ ਹੈ, ਤਾਂ ਇਧਰੋਂ ਬੈਂਕ ਵੀ ਲੈ ਗਏ ਤੇ ਕਿਸਾਨ ਤਾਂ ਦੋਨੇ ਪਾਸੋਂ ਮਾਰਿਆ ਗਿਆ ਜੀ। ਉਸ ਤੋਂ ਬਾਅਦ ਅਸੀਂ ਇਹਨਾਂ ਤੋਂ ਆਏ ਸਟਾਫ ਕੋਲੇ, ਇੱਧਰ ਦੇ IRBO branch ਇਹਨਾਂ ਦੇ ਬਠਿੰਡੇ ਹੈਗਾ ਰੀਜਨਲ ਆਫਿਸ, ਉਹ 'ਚ ਗਏ, ਪਰ ਇਹਨਾਂ ਨੇ ਕੋਈ ਸਾਨੂੰ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਫਿਰ ਅਸੀਂ ਪਿੰਡ ਵੱਲੋਂ, ਜਥੇਬੰਦੀ ਵੱਲੋਂ ਇੱਥੇ ਧਰਨਾ ਦਿੱਤਾ 17 ਤਰੀਕ ਨੂੰ। ਉਦਣ ਫਿਰ DSP ਸਾਹਿਬ ਆਏ ਤੇ ਮੈਨੇਜਰ ਸਾਹਿਬ, ਇਹਨਾਂ ਨੇ ਉੱਪਰ ਗੱਲ ਕੀਤੀ ਆਪਦੇ। ਫਿਰ ਇਹਨਾਂ ਨਾਲ ਗੱਲ ਹੋਈ ਵੀ ਅਸੀਂ FIR launch ਕਰਾਂਗੇ, ਪੁਲਿਸ ਪ੍ਰਸ਼ਾਸਨ ਕਹਿੰਦਾ। ਇਹ ਕਹਿੰਦੇ ਵੀ ਸਿਵਲ ਸੂਟ ਪਾਵਾਂਗੇ, ਉੱਥੋਂ ਮਨਜ਼ੂਰੀ ਲੈ ਕੇ ਕਿਸਾਨਾਂ ਦੇ ਪੈਸੇ ਦੇਵਾਂਗੇ। ਪਹਿਲਾਂ ਇਹ ਕਹਿੰਦੇ ਸੀ ਵੀ ਸਾਡਾ ਕੈਸ਼ੀਅਰ ਲੈ ਗਿਆ, ਅਸੀਂ ਸਾਡਾ ਕਿਸੇ ਕੈਸ਼ੀਅਰ ਨਾਲ ਮਤਲਬ ਨਹੀਂ, ਉਹ 'ਤੇ ਤੁਸੀਂ ਕੇਸ ਚਲਾਓ, ਉਹਦੇ ਨਾਲ ਜਿਵੇਂ ਮਰਜ਼ੀ ਲੜੋ, ਪਰ ਸਾਡੇ ਕਿਸਾਨਾਂ ਦੇ ਜਲਦੀ ਤੋਂ ਜਲਦੀ ਪੈਸੇ ਆਉਣੇ ਚਾਹੀਦੇ ਆ। ਇਹਨਾਂ ਨੇ ਕਿਹਾ ਵੀ ਅਸੀਂ ਸਿਵਲ ਸੂਟ ਪਾਵਾਂਗੇ ਇੱਕ ਦੋ ਤਰੀਕਾਂ ਦੇ ਵਿੱਚ ਵਿੱਚ, ਹਰ ਇੱਕ ਦਾ, ਜੇ ਕਿਸੇ ਦੇ ਲਿਮਟ ਆ ਲਿਮਟ ਵਾਲਾ ਵਿਆਜ ਦੇ ਕੇ, ਜੇ ਕਿਸੇ ਖੁੱਲੇ ਖਾਤੇ ਦੇ ਖੁੱਲੇ ਖਾਤੇ ਵਾਲਾ ਵਿਆਜ ਲੈ ਕੇ ਅਸੀਂ ਇਹਨਾਂ ਦਾ ਨਿਬੇੜਾਂਗੇ ਜੀ। ਜਿਹੜੀ ਗੱਲ ਸਾਡੇ ਨਾਲ ਹੋਈ ਹੈ ਤੇ ਖਰਾ ਉਤਰਨਗੇ ਤਾਂ ਠੀਕ ਹੈ, ਜੇ ਇਹ ਤੋਂ ਕੋਈ ਅੱਗੇ ਪਿੱਛੇ ਹੋਣਗੇ ਤਾਂ ਅਸੀਂ ਸੰਘਰਸ਼ ਸਾਡਾ ਫਿਰ।
ਇਹ ਸੋਨਾ ਜਿਹੜਾ ਗਾਇਬ ਹੋਇਆ, ਕਿੱਥੋਂ ਗਾਇਬ ਹੋਇਆ, ਕਿੱਥੇ ਧਰਿਆ ਸੀ, ਕਿਵੇਂ ਗਾਇਬ ਹੋਇਆ?
ਇਹ ਗੋਲਡ ਲੋਨ ਲਿਆ ਸੀਗਾ ਜੀ। ਗੋਲਡ ਲੋਨ ਲੈ ਕੇ ਤੇ ਜਦੋਂ ਉਹ ਆਪਣਾ ਬੰਦ ਕਰਵਾਉਣ ਆਏ ਗੋਲਡ ਲੋਨ ਦੋਨੇ ਕਿਸਾਨ ਤੇ ਉਹਨਾਂ
ਇਹ ਮਾਨਯੋਗ SSP ਸਾਹਿਬ ਨੂੰ ਇੱਕ ਦਰਖਾਸਤ ਦਿੱਤੀ ਗਈ ਸੀ ਪਿਆਰਾ ਸਿੰਘ ਵੱਲੋਂ ਕਿ SBI bank Sheikhpura branch ਵਿੱਚ ਉਹਨਾਂ ਦੇ ਅਕਾਊਂਟ 'ਚੋਂ ਪੈਸੇ ਕਢਵਾਏ ਗਏ ਸੀ, ਜਦਕਿ ਉਹਨਾਂ ਨੇ ਇਹੋ ਜਿਹਾ ਕੁਝ ਕੰਮ ਨਹੀਂ ਕੀਤਾ ਸੀ। ਇਸ ਦੀ ਜਾਂਚ EO wing ਕੋਲ ਗਈ ਸੀ। EO wing ਨੇ ਪੜਤਾਲ ਕਰਕੇ ਇਹ ਸਿੱਟਾ ਕੱਢਿਆ ਕਿ ਕਾਫੀ ਜਣਿਆਂ ਦੇ ਅਕਾਊਂਟ 'ਚੋਂ ਪੈਸੇ ਗਾਇਬ ਹੋਏ ਸੀ, ਜਿਹੜੇ ਕਿ ਉਹਨਾਂ ਨੇ ਨਹੀਂ ਕਢਾਏ ਸੀ, ਜਿਸ ਦੇ ਬੇਸ 'ਤੇ FIR Talwandi Sabo ਦਰਜ ਕੀਤੀ ਗਈ ਹੈ। FIR number ਹੈਗਾ 143, ਸੈਕਸ਼ਨ 409, 381, 420, 465, 467, 468 ਤੇ PC act 13(1)A।
Sir, ਹੋਰ ਵੀ ਇਹ 'ਚ ਬੰਦੇ ਸ਼ਾਮਿਲ ਹੋ ਸਕਦੇ ਆ? ਹੁਣ ਇੱਕ ਬੰਦੇ ਦੇ ਖਿਲਾਫ ਪੜਤਾਲ ਹਜੇ ਵੀ ਚੱਲ ਰਹੀ ਹੈਗੀ ਹੈ ਤੇ ਸੋਨਾ ਵੀ ਮਿਸਿੰਗ ਹੋਇਆ ਸਰ ਇਹਦੇ ਵਿੱਚ।
ਇਸ ਦੇ ਵਿੱਚ ਬੈਂਕ ਦੇ ਵਿੱਚ ਗੋਲਡ ਲੋਨ ਦਾ ਜਿਹੜੇ ਲੋਨ ਲੈਂਦੇ ਉਹਦਾ ਵੀ ਸੋਨਾ ਪਿਆ ਸੀ, ਉਹ ਵੀ ਗਾਇਬ ਹੋਇਆ ਹੈ ਤੇ ATM ਦੇ ਵਿੱਚੋਂ ਵੀ ਪੈਸੇ ਨਿਕਲੇ ਸੀ। ਉਹ ਸਾਰਾ ਕੁਝ ਇਹ 'ਚ ਇਨਕਲੂਡਡ ਹੈਗਾ FIR ਦੇ ਵਿੱਚ ਤੇ ਉਸ ਦੀ ਅੱਗੇ ਪੜਤਾਲ ਚੱਲ ਰਹੀ ਹੈ। ਕਿਹੜੇ ਕਿਹੜੇ ਅੱਗੇ ਹੋਰ ਇਨਵੋਲਵਮੈਂਟ ਨਿਕਲਦੀ ਹੈ ਜਾਂ ਕੁਝ ਹੋਰ ਸਾਡੇ ਕੋਲ ਤੱਥ ਸਾਹਮਣੇ ਆਉਂਦੇ ਨੇ ਤਾਂ ਉਸ 'ਤੇ ਕਾਰਵਾਈ ਕੀਤੀ ਜਾਏਗੀ।